ਹਾਰਤੇ ਕੁੜੀਆਂ ਦੇ ਵੱਲੋਂ ਖੂਬ ਰੌਣਕਾਂ ਲਗਾਈਆਂ ਗਈਆਂ। ਦਰਸਲ ਇਤਿਹਾਸਿਕ ਨਗਰ ਤਲਵੰਡੀ ਸਾਬੋ ਵਿਖੇ ਕੁੜੀਆਂ ਨੂੰ ਪੰਜਾਬੀ ਸੱਭਿਆਚਾਰ ਅਤੇ ਪੁਰਾਤਨ ਵਿਰਸੇ ਦੇ ਨਾਲ ਜੋੜਨ ਲਈ ਨਿਊ ਗੁਲਦਸਤਾ ਫਾਊਂਡੇਸ਼ਨ ਵੱਲੋਂ ਤੀਜਾ ਤੀਆਂ ਦਾ ਮੇਲਾ ਕਰਵਾਇਆ ਗਿਆ। ਜਿਸ ਤਰ੍ਹਾਂ ਵੱਡੀ ਗਣਤੀ ਵਿੱਚ ਅਰਧ ਤੋਂ ਇਲਾਵਾ ਹਲਕੇ ਦੇ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਸ਼ਿਰਕਤ ਕੀਤੀ ਬੋਲੀਆਂ ਪਾ ਕੇ ਕੁੜੀਆਂ ਨਾਲ ਗਿੱਧਾ ਪਾ ਕੇ ਰੌਣਕਾਂ ਲਾਈਆਂ ਧੀਆਂ ਦੇ ਮੇਲੇ ਦੌਰਾਨ ਕੁੜੀਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਕਿ ਛੋਟੇ-ਛੋਟੇ ਲੜਕੀਆਂ ਤੇ ਲੜਕੀਆਂ ਨੇ ਸਟੇਜ ਤੇ ਆਪਣੀ ਅਦਾਕਾਰੀ ਦੇ ਨਾਲ ਖੂਬ ਰੰਗ ਬਣਿਆ ਪੰਜਾਬੀ ਗਾਇਕ ਟਾਈਗਰ ਨੇ ਆਪਣੇ ਗੀਤਾਂ ਨਾਲ ਸਭ ਨੂੰ ਨੱਚਣ ਦੇ ਲਈ ਮਜਬੂਰ ਕਰ ਦਿੱਤਾ ਵਿਧਾਇਕ ਬਲਜਿੰਦਰ ਕੌਰ ਆਪਣੀ ਪਰਚਾਈ ਦੇ ਨਾਲ ਬੋਲੀਆਂ ਪਾਉਂਦੇ ਵਿਜ਼ਿਟਰਸ ਦੇ ਨਜ਼ਰ ਆਏ ਸੁਖੀ ਉਬਾ ਨੇ ਸਟੇਜ ਤੋਂ ਬੋਲੀਆਂ ਪਾ ਕੇ ਪ੍ਰਾਤਨਤੀਆਂ ਯਾਦ ਕਰਵਾ ਦਿੱਤੀਆਂ ਪ੍ਰਬੰਧਕਾਂ ਦਾ ਕਹਿਣਾ ਕਿ ਹਰ ਸਾਲ ਪੰਜਾਬੀ ਵਿਰਸੇ ਨਾਲ ਜੋੜਨ ਅਤੇ ਔਰਤਾਂ ਦੇ ਹੁਨਰ ਨੂੰ ਬਾਹਰਨ ਲਈ ਉਹਨਾਂ ਵੱਲੋਂ ਤੀਆਂ ਦਾ ਮੇਲਾ ਕਰਵਾਇਆ ਜਾਂਦਾ ਹੈ ਸੋ ਮੈਨੂੰ ਬਹੁਤ ਖੁਸ਼ੀ ਆ ਕਿ ਹਰ ਸਾਲ ਮੇਰੇ ਹਲਕੇ ਦੇ ਵਿੱਚ ਤਲਵੰਡੀ ਸਾਬੋ ਜਿੱਥੇ ਤੀਆਂ ਨੂੰ ਬੜੇ ਤੁਮਤਮ ਦੇ ਨਾਲ ਮਨਾਇਆ ਜਾਂਦਾ ਇਸ ਤਿਹਾਰ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਜਿੰਨਾਂ ਜਨਾਂ ਨੂੰ ਪਤਾ ਲੱਗਦਾ ਉਹ ਇਸ ਤੀਆਂ ਦੇ ਤਿਹਾਰ ਦੇ ਇੱਥੇ ਪਹੁੰਚ ਕੇ ਆ ਰਹੇ ਔਰ ਮੈਂ ਨਿਊ ਗਲਦਸਤਾ ਫਾਊਂਡੇਸ਼ਨ ਨੂੰ ਜਿੱਥੇ ਮੇਰੀ ਭੈਣ ਜਸੀ ਤੇ ਸੁਰੇਂਦਰ ਹਰ ਸਾਲ ਉਪਰਾਲਾ ਕਰਦੇ ਨੇ ਸਾਰਿਆਂ ਨੂੰ ਇਕੱਠੇ ਕਰਦੇ ਆ ਸੋ ਇਸ ਤੀਆਂ ਦੇ ਇਸ ਸਾਡੇ ਸਭੇ ਚਾਰਕ ਦਿਨ ਤੇ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਨੀ ਹੈ ਮੁਬਾਰਕਬਾਦ ਦਿੰਨੀ ਹੈ ਔਰ ਆਸ ਕਰਦੀ ਹੈ ਕਿ ਅਸੀਂ ਇਸੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਇਸ ਆਪਣੀ ਧਰਤੀ ਤੇ ਈਆਂ ਨੂੰ ਮਨਾਉਂਦੇ ਰਹੀਏ ਤੇ ਹਰ ਸਾਲ ਖੁਸ਼ੀਆਂ ਮਨਾਉਂਦੇ ਰਹੀਏ ਬੇਸਿਕਲੀ ਇੱਕ ਖੁਸ਼ੀਆਂ ਦਾ ਪ੍ਰਤੀਕ ਤਿਹਾਰ ਜਿੱਥੇ ਸਾਰੇ ਜਣੇ ਬੜੇ ਚਾਵਾਂ ਦੇ ਨਾਲ ਪਹੁੰਚਦੇ ਆਉਂਦੇ ਨੇ ਦੇਖੇ ਪਿੰਡ ਦੇ ਦੂਜਾਰ ਹਲਕੇ ਦੇ ਬਹੁਤ ਸਾਰੇ ਆਮਾ ਕਿ ਕਿਸ ਤਰ੍ਹਾਂ ਮਹਿਸੂਸ ਕਰਦੇ ਆਗੇ ਨਹੀਂ ਦੇਖਿਆ ਜਾਵੇ ਤਾਂ ਚਾਹੇ ਉਹ ਮੇਰੇ ਹਲਕੇ ਦਾ ਕੋਈ ਵੀ ਪਿੰਡਾ ਜਿੱਥੇ ਮੈਂ ਕਹ ਸਕਦੀ ਹਾਂ ਕਿ ਸਾਰੇ ਮੇਰੇ ਵੀਰ ਚਾਚੇ ਤਾਏ ਇੱਕ ਜਿਹੜੀਆਂ ਪਿੰਡਾਂ ਦੀਆਂ ਰਿਸ਼ਤੇਦਾਰੀਆਂ ਨੇ ਇਸ ਤਰੀਕੇ ਨਾਲ ਹੀ ਚੱਲਦੀਆਂ ਸੋ ਮੈਂ ਕਦੀ ਮੈਂ ਤਾਂ ਇਹ ਸਮਝੀਏ ਕਿ ਸਾਰਾ ਮੇਰਾ ਆਪਣਾ ਪਰਿਵਾਰ ਆ ਇਹ ਮੇਰਾ ਆਪਣਾ ਪੇਕਾ ਜਿੱਥੇ ਅਸੀਂ ਸਾਰੇ ਇਕੱਠੇ ਸਭ ਤੋਂ ਵੱਡੀ ਗੱਲ ਕੀ ਹੈ ਹਲਕਾ ਜਿਹੜਾ ਤਲਵੰਡੀ ਸਾਹਿਬ ਇਹ ਹਮੇਸ਼ਾ ਹੀ ਇਹਨੇ ਮੈਨੂੰ ਬਾਣ ਦਿੱਤਾ ਹਮੇਸ਼ਾ ਹੀ ਮੈਨੂੰ ਇਸ ਵੱਲੋਂ ਅੱਲਵਜੋਂ जानिए कि ये साड़ी पुरी या साड़ी तीन ये मेरे लिए बहुत बड़ा मान और परमात्मा सूख रखे कि ऐसी ऐसे तरीके देना और सारी ये मीडिया पहनाजड़ीया हो दिया है ऐसे तरह करके। सिंधर का अरमान मैं फाउंडर एंड इंडिया को जस्ट अ फाउंडेशन दी। क्यों मैं देखता हूँ आज ये मकसद साल तो गलत काफी टाइ ਐਕਚੁਅਲੀ ਸਰ ਸਾਡੇ 3-4 ਪ੍ਰੋਗਰਾਮ ਇਕੱਠੇ ਹੀ ਆ ਗਏ ਸਾਨੂੰ ਲੱਗਦਾ ਸੀ ਵੀ ਸਾਡੇ ਕੋਲ ਦਿਨ ਬੜੇ ਥੋੜੇ ਐ ਤੇ ਐਡਾ ਪ੍ਰੋਗਰਾਮ ਅਸੀਂ ਨਜਿੱਠਤਾ ਦੱਸੋ ਵੀ ਕਿਵੇਂ ਨਜਿੱਠਾਂਗੇ ਅਸੀਂ ਰੱਖਤਾ ਲਿਆ ਪ੍ਰੋਗਰਾਮ ਪਰ ਫਿਰ ਵੀ ਭੈਣਾ ਹਮੇਸ਼ਾ ਹੀ ਸਾਨੂੰ ਇੰਨੀ ਸਪੋਰਟ ਕਰਦੀਆਂ ਨੇ ਉਹਨਾਂ ਦੇ ਬਲਬੂਤੇ ਨਾਲ ਅਸੀਂ ਹਮੇਸ਼ਾ ਹੀ ਇਹ ਪ੍ਰੋਗਰਾਮ ਆਪਦਾ ਬਹੁਤ ਵਧੀਆ ਤਰ੍ਹਾਂ ਨਜਿੱਠਦੇ ਆ ਤੇ ਉਹਦੇ ਲਈ ਮੈਂ ਬਹੁਤ ਭੈਣਾ ਦਾ ਬਹੁਤ ਦਿਲੋ ਧੰਨਵਾਦ ਕਰਦੀ ਆ ਕਿਸ ਤਰ੍ਹਾਂ ਮਕਸਦ ਕੀ ਹੈ ਹਰ ਸਾਲ ਕਰਦੇ ਕਿ ਕਿਸ ਤਰ੍ਹਾਂ ਇਹ ਇਕੱਠੀਆਂ ਹੁੰਦੀਆਂ ਨੇ ਧੀਆਂ ਭੈਣਾਂ ਇਹਨ ਦਿੱਕੇ ਹੋ ਰਹੀਆਂ ਨੇ ਕਿ ਬਹੁਤ ਸਾਰੀਆਂ ਤੇ ਤੇ ਚੀਜ਼ਾਂ ਦੇ ਮੇਲੇ ਚੋ ਜੀ ਅਸੀਂ ਮੇਨ ਸਾਡਾ ਮਕਸਦ ਇਹ ਹੁੰਦਾ ਕਿ ਸੱਭਿਆਚਾਰ ਨਾਲ ਭੈਣਾਂ ਨੂੰ ਜੋੜੀਏ ਬੱਚਿਆਂ ਨੂੰ ਜੋੜੀਏ ਤੇ ਇੱਥੇ ਸਾਡੇ ਕੋਲ ਸ਼ਾਇਦ ਸੱਭਿਆਚਾਰ ਦੀ ਸਟਾਲ ਵੀ ਆਈ ਸੀ ਤੁਸੀਂ ਦੇਖੀ ਹੋਏਗੀ ਉਧਰ ਪਿੱਛੇ ਲੱਗੀ ਹੋਈ ਸੀ ਤੇ ਸਾਡਾ ਮੇਨ ਮਕਸਦ ਇਹ ਹੀ ਹੁੰਦਾ ਬਾਕੀ ਮੇਨ ਮਕਸਦ ਭੈਣਾਂ ਨੂੰ ਘਰੋਂ ਬਾਹਰ ਕੱਢ ਕੇ ਇੱਕ ਪਲੇਟਫਾਰਮ ਦੇਣਾ ਜਿੱਥੇ ਉਹ ਆ ਕੇ ਆਪਦਾ ਨਾ ਟੈਲੈਂਟ ਦਿਖਾ ਸਕਣ ਤੇ ਆਪ ਦੇ ਆਪ ਨੂੰ ਸਾਰਿਆਂ ਤੋਂ ਅੱਗੇ ਖੜਾ ਕਰਨਾ ਹੋਇਆ ਸਮਝਣ ਵੀ ਹਾਂ ਕਿ ਅਸੀਂ ਵੀ ਕੁਝ ਕਰ ਸਕਦੇ ਹਾਂ ਅਰਪੀਤਾ ਸ਼ਰਮਾ ਸਰ ਕੀ ਕਹਿਣਾ ਚਾਹੋਗੇ ਸਰ ਬਹੁਤ ਸੋਹਣਾ ਸਭ ਦੇ ਨਹੀਂ ਆਇਆ ਪ੍ਰੋਗਰਾਮ ਵਾਸਤੇ ਸੋਚਿਆ ਨਹੀਂ ਸੀ ਵੀ ਇੰਨਾ ਸੋਹਣਾ ਬਹੁਤ ਸੋਹਣਾ ਹੋਇਆ ਸੀ ਜਿੰਨੇ ਵੀ ਇਨਾ ਤੇ ਗੈਸਟ ਆਏ ਸੀ ਕਾਫੀ ਸਾਰਿਆਂ ਨੇ ਇੰਜੋਏ ਕਰਕੇ ਗਏ ਐਮ ਐਲ ਏ ਮੈਮ ਵਗੈਰਾ ਜਿਹਨ ਇਨਫਲੂਐਂਸਰ ਆਏ ਸੀ ਸੁਖਜੀਤ ਮਾਨ ਵਗੈਰਾ ਸਾਰੇ ਇੰਜੋਏ ਕੀਤਾ ਸਾਰੇ ਮੈਦਾਨ ਸਟਾਲ ਵਗੈਰਾ ਬਹੁਤ ਅੱਛੀ ਸੀ ਨਗਾ ਪ੍ਰੋਗਰਾਮ ਲਾਜਵਾਬ ਸੀ ਬਹੁਤ ਸੋਹਣਾ ਪ੍ਰੋਗਰਾਮ ਸੀ ਸੋਚਿਆ ਨਹੀਂ ਸੀ ਵੀ ਇਨਾ ਘਟੂਗਾ ਘਟ ਦੁੱਗਣਾ ਹੋ ਗਿਆ ਇਸ ਦਾ ਬਹੁਤ ਅੱਛੀ ਐ ਇਸਨੂੰ ਇੰਜੋਏ ਕੀਤਾ ਸਾਰਾ ਮੇਕਅਪ ਰਹਿ ਗਿਆ ਸੀ ਸਰ ਸਾਰਾ ਮੇਕਅਪ ਰਹਿ ਗਿਆ ਸੀ ਲੇਡੀਜ਼ ਦਾ ਬਹੁਤ ਸੋਹਣੇ ਲੇਡੀ ਜਿਹਨ ਡਾਂਸ ਕੀਤਾ ਐ ਇੰਜੋਏ ਹਰ ਹਰ ਮਤਲਬ ਉਹ ਮਨ ਲਓ ਜੋ ਲੋਗ ਆਏ ਸਭ ਨੇ ਇੰਜੋਏ ਕੀਤਾ ਬਹੁਤ ਸਾਰੇ ਕੋਈ ਸ਼ਬਦ ਨਹੀਂ ਹੈ ਪ੍ਰੋਗਰਾਮ ਵਾਸਤੇ ਆਪਣੇ ਕੋਲ ਇਲਾ ਦਾ ਹਰ ਸਾਲ ਇਸ ਤਰ੍ਹਾਂ ਹਾਂਜੀ ਹਰ ਸਾਲ ਇਹ ਤਾਂ ਵੱਧ ਕੇ ਹੋਏ ਔਰ ਹਰ ਸਾਲ ਕਰਦੇ ਆ ਆਪਣੇ ਸੁੰਦਰ ਕੁਮਾਰ ਮੈਮ ਪਿਛਲੇ ਸਾਲ ਕੋਈ ਬਹੁਤ ਬੈਟਰ ਕੀਤਾ ਹੈ ਇਹ ਤਾਂ ਬੈਟਰ ਵੀ ਕਰਨ ਬਹੁਤ ਸੋਨਾ ਪ੍ਰਗਨ ਸਿਰ ਬਹੁਤ ਵਧੀਆ ਲੱਗਿਆ ਤਲਵੰਡੀ ਸਾਬੂ ਤਾਂ ਮੇਰਾ ਆਪ ਦਾ ਘਰ ਹੈ ਨਾ ਸਾਰੀਆਂ ਵੱਡੀਆਂ ਛੋਟੀਆਂ ਪਹਿਣਾ ਸੀ ਐਮਐਲਏ ਸਾਹਿਬ ਵੀ ਸਾਡੀ ਪੱਟੀ ਪਹਿਣਾ ਤੁਸੀਂ ਵੀ ਸਾਡੇ ਭਰਾ ਹੋ ਨਾ ਜਿਨ੍ਹਾਂ ਨੇ ਸ਼ੂਟ ਵੀ ਕਰਿਆ ਉਹ ਵੀ ਸਾਡੇ ਆਪ ਦੇ ਹੀ ਆ ਇਹ ਬਹੁਤ ਵਧੀਆ ਲੱਗਿਆ ਇਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਮੰਨ ਲਓ ਇੱਕ ਇਲਾਕਾ ਇੱਕ ਪਰਿਵਾਰ ਬਣ ਕੇ ਰਹਿੰਦਾ ਤਾਂ ਆਨੰਦ ਆਇਆ ਬਹੁਤ ਵਧੀਆ ਲੱਗਿਆ ਪੁਰਾਣੇ ਸੱਭੇ ਜਾਂ ਨਾਲ ਜੁੜਦੇ ਲੱਗਦੇ ਵੀ ਪੁਰਾਣੇ ਸੱਭੇ ਦੂਰ ਹੋਏ ਸੀ ਦੂਰ ਤੁਹਾਰੇ ਬਾਪ ਫੋਨ ਕਰਦੇ ਹਾਂ ਵੀ ਇਹ ਵਧੀਆ ਚੀਜ਼ ਹੈ ਬੱਚਿਆਂ ਨੂੰ ਇੰਟਰਸਟ ਬਣਦਾ ਹਨਾ ਪੁਰਾਣੇ ਉਹੀ ਕੱਪੜੇ ਉਹੀ ਚੀਜ਼ਾਂ ਇਹ ਹੋਣੀਆਂ ਚਾਹੀਦੀਆਂ ਆਪਸੀ ਮੇਲ ਮਲਾਪ ਵੀ ਬਣਦਾ ਹੈ ਜਦੋਂ ਆਪਾਂ ਸਾਰੇ ਜਣੇ ਮਿਲਦੇ ਹਾਂ ਤਾਂ ਜਿਹੜੀਆਂ ਚੀਜ਼ਾਂ ਹੁਣ ਫੋਨਾਂ ਨੇ ਆਪਾਂ ਨੂੰ ਇਕੱਲੇ ਇਕੱਲੇ ਕਰਤਾ ਤਾਂ ਇਕੱਠੇ ਹੁੰਨੇ ਆ ਜਦੋਂ ਆਪਾਂ ਤਾਂ ਬਹੁਤ ਵਧੀਆ ਚੀਜ਼ ਹੈ ਇਹ ਹੋਣੇ ਚ ਬਹੁਤ ਵਧੀਆ ਚੀਜ਼ ਹੈ। ਇਹ ਪ੍ਰੋਗਰਾਮ ਬਹੁਤ ਵਧੀਆ ਸੀ ਹਾਲਾਂਕਿ ਗਰਮੀ ਹੋਾ ਸੀ ਪਰ ਰੌਣਕਾਂ ਤੋਂ ਵੱਧ ਨਾ ਇਹ ਗਰਮੀ ਦੇ ਸਾਹਮਣੇ ਚੱਗੀ ਕਿੱਦਾਂ ਲੱਗਦੀ। ਇਹ ਕਿ ਉਦਾਸੀ ਬਹੁਤ ਪੁਰਾਣਾ ਸੱਜਣ ਦੀ ਨਿਖਾਇਚ ਜਦੋਂ ਅਸੀਂ ਪਿਆਰਾ ਬਹੁਤ ਕੱਟਿਆ ਵੀ ਹੋ ਗਿਆ ਜਿਵੇਂ ਕਿ ਮੇਰੀ ਫਰੈਂਡ ਨਾਲ ਅਸੀਂ ਦੋਨੇ ਇਕੱਠੇ ਹਾਂ ਇਹ ਮੇਰੀ ਫਰੈਂਡ ਪਰਫਾਰਮ ਬਹੁਤ ਸੁਣ ਕੇ ਕਿਾ ਕਿ ਬਹੁਤ ਵਧੀਆ ਪ੍ਰੋਗਰਾਮ ਸੀ। ਲੱਗਦਾ ਹਰ ਸਾਲ ਇਸ ਤਰ੍ਹਾਂ ਕਰਦੇ ਹਾਂ। ਹਾਂਜੀ ਬਿਲਕੁਲ ਕਿਉਂਕਿ ਇਹ ਤਾਂ ਪਿਆਰਾ ਵੀ ਕੱਟਿਆ ਹੁੰਦੀਆਂ ਨੇ ਤੇ ਪ੍ਰੋਗਰਾਮ ਸੱਜਣ ਆਪਣੀ ਯਾਦ ਦੀ ਆ।